ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਥੇ ਸੇਕ ਨਾ ਜਾਊ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਜਾਵੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਗੁਰੂ ਸਿਦਕੋਂ ਨਾ ਡੋਲੇ, ਮੁਖੋਂ ਵਾਹਿਗੁਰੂ ਬੋਲੇ। ਗੁਰੂ ਸਿਦਕੋਂ ਨਾ ਡੋਲੇ, ਮੁਖੋਂ ਵਾਹਿਗੁਰੂ ਬੋਲੇ। ਉਹ ਤਾਂ ਸਤਿਗੁਰ ਪੂਰਾ ਮੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਜਾਵੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਜਾਵੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਜਦੋਂ ਸੀਸ ਰੇਤਾ ਪਵੇ, ਮਾਸ ਬੋਟੀ ਬੋਟੀ ਲਹੇ। ਜਦੋਂ ਸੀਸ ਰੇਤਾ ਪਵੇ, ਮਾਸ ਬੋਟੀ ਬੋਟੀ ਲਹੇ। ਤੇਰਾ ਭਾਣਾ ਮਿੱਠਾ ਲਾਗੇ ਮੁਖ ਵਿੱਚੋਂ ਕਹੇ। ਤੇਰਾ ਭਾਣਾ ਮਿੱਠਾ ਲਾਗੇ ਮੁਖ ਵਿੱਚੋਂ ਕਹੇ। ਸਾਡੇ ਗੁਰਾਂ ਦਾ ਪਹਾੜ ਜਿੱਡਾ ਜੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਪਹੁੰਚੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਪਹੁੰਚੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਤੇਰਾ ਪਾਪ ਕਮਾਲ, ਉਹ ਤਾਂ ਗੁਰੂ ਹੈ ਅਕਾਲ। ਤੇਰਾ ਪਾਪ ਕਮਾਲ, ਗੁਰੂ ਰੂਪ ਹੈ ਅਕਾਲ। ਤੇਰਾ ਧੂੰਆਂ ਅੰਬਰਾਂ 'ਚ, ਤੇਰਾ ਧੂੰਆਂ ਅੰਬਰਾਂ 'ਚ ਜਾਵੇ ਬੇਨੀ ਸਮਾਰ। ਨੀ ਤੂੰ ਜ਼ੋਰ ਲਾ ਲਿਆ ਬਥੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਪਹੁੰਚੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਥੇ ਸੇਕ ਨਾ ਪਹੁੰਚੇ ਤਵੀਏ ਤੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ। ਉਹ ਤਾਂ ਰੰਗ ਵਿੱਚ ਰੰਗੇ ਪੀੜ ਆਪਣੀ ਨਾ ਜਾਣਦੇ। ਉਹ ਤਾਂ ਰੰਗ ਵਿੱਚ ਰੰਗੇ ਪੀੜ ਆਪਣੀ ਨਾ ਜਾਣਦੇ। ਉਹ ਤਾਂ ਨਾਨਕ ਧਿਆਉਂਦੇ, ਉਹ ਤਾਂ ਨਾਨਕ ਧਿਆਣ ਦੇ। ਉਹ ਤਾਂ ਨਾਨਕ ਧਿਆਉਂਦੇ, ਉਹ ਤਾਂ ਨਾਨਕ ਧਿਆਣ ਦੇ। ਉਹ ਤਾਂ ਪਰੇ ਤੋਂ ਪਰੇ ਦਿਸੇ ਡੇਰਾ, ਗੁਰਾਂ ਨੇ ਜਿੱਥੇ ਚਿੱਤ ਲਾ ਲਿਆ।
ਉਥੇ ਸੇਕ ਨਾ ਪਹੁੰਚੇ ਤਵੀਏ ਤੇਰਾਂ। ਗੁਰਾਂ ਨੇ ਜਿਥੇ ਚਿੱਤ ਲਾ ਲਿਆ, ਉਥੇ ਸੇਕ ਨਾ ਪਹੁੰਚੇ ਤਵੀਏ ਤੇਰਾਂ। ਗੁਰਾਂ ਨੇ ਜਿਥੇ ਚਿੱਤ ਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।